ਸਾਡੇ ਬਹੁਤ ਹੀ ਸਤਿਕਾਰਯੋਗ ਚੰਨੀ ਜੀ, ਉਹਨਾਂ ਤੇ ਟਿੱਪਣੀ ਨਾ ਕਰੋ। ਤੁਸੀਂ ਗੱਲ ਕਰੋ ਅਜਿਹੇ ਸਾਡੇ ਨੌਜਵਾਨਾਂ ਦੀ ਜਿਨ੍ਹਾਂ ਨੇ ਵਰਲਡ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੇ ਇਸ ਛੋਟੇ ਜਿਹੇ ਪੰਜਾਬ ਦਾ, ਆਪਦੇ ਇੱਕ ਛੋਟੇ ਜ਼ਿਲ੍ਹੇ ਮਾਨਸਾ ਦਾ। ਗੱਲ ਕਰੋ ਭਾਈ ਸਾਡੇ ਮੂਸੇ ਵਾਲੇ ਦੀ, ਗੱਲ ਕਰੋ ਉਹਦੇ ਮਾਤਾ ਪਿਤਾ ਨੂੰ ਇਨਸਾਫ ਦਿਵਾਉਣ ਦੀ। ਸੋ ਬਜਟ 'ਚ ਵੀ ਕੁਛ ਨਹੀਂ। ਕੱਲ੍ਹ ਜੋ ਸੈਸ਼ਨ ਦੇ ਵਿੱਚ ਗੱਲਾਂ ਹੋ ਰਹੀਆਂ ਨੇ, ਇਹਨਾਂ ਦੇ ਮੰਤਰੀ ਬਹਿ ਕੇ ਜੋ ਉੱਥੇ ਗੱਲਾਂ ਕਰਦੇ ਨੇ, ਉਹ ਵੀ ਬਹੁਤ ਹੀ ਮੈਂ ਸਮਝਦੀ ਹਾਂ ਇੱਕ ਨਿਰਾਸ਼ਾਜਨਕ ਜਿਹੜੀਆਂ ਗੱਲਾਂ ਨੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਸਾਡਾ 29 ਜੁਲਾਈ ਨੂੰ ਜਿਹੜਾ ਬਹੁਤ ਹੀ ਇੱਕ ਵੱਡਾ ਮਹਿਲਾਵਾਂ ਵੱਲੋਂ, ਆਲ ਇੰਡੀਆ ਮਹਿਲਾ ਕਾਂਗਰਸ ਤੇ ਸਾਰੀਆਂ ਸਾਡੀਆਂ ਭੈਣਾਂ ਵੱਲੋਂ ਇੱਕ ਅੰਦੋਲਨ ਜਿਹੜਾ ਸ਼ੁਰੂਆਤ ਕੀਤੀ ਜਾ ਰਹੀ ਹੈ, ਜਦੋਂ ਤੱਕ ਇਹ 33% ਰਿਜ਼ਰਵੇਸ਼ਨ, ਇਹ ਸਾਰੇ ਨਾਰੀ ਤੇ ਅੱਤਿਆਚਾਰ ਜਾਂ ਗਰੀਬੀ ਜਾਂ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਸਾਡੀਆਂ ਭੈਣਾਂ ਨੂੰ ਨਹੀਂ ਮਿਲਦੇ, ਇਹ ਸਾਡਾ ਅੰਦੋਲਨ ਰਾਜਧਾਨੀ ਤੋਂ ਸ਼ੁਰੂ ਹੋ ਕੇ ਹਰ ਰਾਜ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਬਲਾਕ ਦੇ ਵਿੱਚ, ਪਿੰਡ-ਪਿੰਡ ਤੱਕ ਸਾਡੀਆਂ ਭੈਣਾਂ ਜਿਹੜੀਆਂ ਹੈਗੀਆਂ ਆਪਣੀ ਆਵਾਜ਼ ਬੁਲੰਦ ਕਰਨਗੀਆਂ। ਤੇ ਜਦ ਤੱਕ ਸਾਡੀਆਂ ਭੈਣਾਂ ਨੂੰ ਇਹ ਸਾਡੇ ਅਧਿਕਾਰ ਨਹੀਂ ਮਿਲ ਜਾਂਦੇ, ਉਹਨਾਂ ਨੂੰ ਸੁਰੱਖਿਆ ਨਹੀਂ ਮਿਲਦੇ, ਅਸੀਂ ਸਾਡੀ ਕੋਈ ਵੀ ਭੈਣ, ਖਾਸ ਕਰਕੇ ਮੈਂ ਪੰਜਾਬ ਮਹਿਲਾ ਕਾਂਗਰਸ ਦੀ ਪ੍ਰਧਾਨ, ਮੇਰੀ ਸਾਰੀ ਸੰਗਠਨ ਦੇ ਅਹੁਦੇਦਾਰ ਬੈਠੇ ਨੇ ਮੇਰੇ ਨਾਲ, ਮੈਂ ਇਹਨਾਂ ਵੱਲੋਂ ਵੀ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੀ ਹਾਂ ਸਰਕਾਰਾਂ ਨੂੰ ਕਿ ਜਿਹੜੀ ਮਹਿਲਾ ਕਾਂਗਰਸ ਹੈ, ਇਹ ਕਦੇ ਵੀ ਹੁਣ ਟਿਕ ਕੇ ਨਹੀਂ ਬੈਠੂ। ਜੋ ਤੁਹਾਡੇ ਚੁਟਕਲੇ, ਜੁਮਲੇਬਾਜ਼ੀਆਂ, ਜੋ ਇੱਥੇ ਦੀ ਸਰਕਾਰ ਤੇ ਉੱਪਰਲੀ ਸਰਕਾਰ ਮਜ਼ਾਕ ਕਰਦੀ ਹੈ ਸਾਡੀਆਂ ਭੈਣਾਂ ਨਾਲ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਤੇ ਅੰਤ ਦੇ ਵਿੱਚ ਮੈਂ ਇਹ ਵੀ ਕਹੂੰਗੀ ਕਿ ਮੈਂ ਸੱਦਾ ਦਿੰਦੀ ਹਾਂ ਆਪਣੀਆਂ ਸਾਰੀਆਂ ਉਹ ਭੈਣਾਂ ਨੂੰ, ਜ਼ਰੂਰੀ ਨਹੀਂ ਕਿ ਉਹ ਮਹਿਲਾ ਕਾਂਗਰਸ ਦੇ ਸੰਗਠਨ ਨਾਲ ਜੁੜੀਆਂ ਨੇ, ਉਹ ਭੈਣਾਂ ਚਾਹੇ ਕੋਈ ਪਿੰਡ ਦੇ ਵਿੱਚ ਪੰਚ, ਸਰਪੰਚ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਸੀ ਜਾਂ ਕੋਈ ਵੀ ਸਾਡੀਆਂ ਭੈਣਾਂ ਜਾਂ ਕਿਸੇ ਨਾਲ ਕੋਈ ਵੀ ਦੁਰਵਿਹਾਰ ਜਾਂ ਕੋਈ ਵੀ ਹੈ, ਸਾਡੀ ਜਿਹੜੀ ਸਟੇਜ ਹੈ ਉਹ ਸਾਂਝੀ ਕਰਨ ਦੇ ਲਈ ਅਸੀਂ ਤਿਆਰ ਹਾਂ। ਸਾਡੇ ਨਾਲ ਆਉਣ, ਇਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ। ਤੇ ਅੰਤ ਵਿੱਚ ਮੈਂ ਇੱਕ ਵਾਰ ਫੇਰ ਇਹ ਕਹੂੰਗੀ ਕਿ ਇਹ ਜਿਹੜਾ ਅੰਦੋਲਨ ਹੈ, ਇਹ ਜਦੋਂ ਤੱਕ ਸਾਨੂੰ ਨਿਆਂ ਨਹੀਂ ਮਿਲਦਾ, ਨਿਆਂ ਕਾ ਹੱਕ ਮਿਲਣੇ ਤੱਕ ਇਹ ਜਾਰੀ ਰਹੂਗਾ। ਤੇ ਮੈਂ ਤੁਹਾਡਾ ਸਾਰੇ ਪੱਤਰਕਾਰ ਸਾਹਿਬਾਨਾਂ ਦਾ, ਆਪਣੇ ਭਰਾਵਾਂ ਦਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ, ਮਾਣ ਵਧਾਇਆ ਤੇ ਬੇਨਤੀ ਕਰਦੀ ਹਾਂ ਕਿ ਸਾਡੇ ਆਉਣ ਵਾਲੇ 29 ਤਰੀਕ ਦੇ ਇਸ ਅੰਦੋਲਨ ਦੀ ਖਬਰ ਤੁਸੀਂ ਅਖਬਾਰਾਂ 'ਚ ਜਾਂ ਸੋਸ਼ਲ ਮੀਡੀਆ ਤੇ ਪੂਰੇ ਵਧੀਆ ਜੋ